ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਕੋਲੋਂ ਬੇਪਰਵਾਹ ਹੋ ਕੇ ਲੰਘ ਗਏ। ਇੱਕ ਘਟਨਾ ਘਟੀ ਉੱਥੇ, ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਤੁਰੇ, ਉਹ ਸਿੱਧਾ ਰਸਤਾ ਜੀ ਸ਼੍ਰੀ ਮਾਛੀਵਾੜਾ ਸਾਹਿਬ ਨੂੰ ਆਉਂਦਾ ਹੈ। ਤੁਹਾਡਾ ਇਲਾਕਾ ਹੈ, ਤੁਸੀਂ ਜਾਂਦੇ ਰਹਿੰਦੇ ਹੋ। ਉੱਥੋਂ ਪਾਤਸ਼ਾਹ ਚੱਲੇ, ਅੱਧੀ ਰਾਤ ਤੋਂ ਚੱਲਦਿਆਂ ਚੱਲਦਿਆਂ ਸਵੇਰੇ ਦਿਨ ਚੜ੍ਹਿਆ, ਇੱਕ ਪਿੰਡ ਦੇ ਕੋਲ ਆ ਗਏ। ਥੋੜ੍ਹੀ ਜਿਹੀ ਸੂਰਜ ਦੀ ਲੋ ਲੱਗੀ ਹੈ, ਅਜੇ ਵੀ ਧੁੰਦ ਨੇ ਆਕਾਸ਼ ਨੂੰ ਘੇਰਿਆ ਹੋਇਆ ਹੈ। ਪਾਤਸ਼ਾਹ ਸੰਘਣੀ ਧੁੰਦ ਤੇ ਥੋੜ੍ਹੀ ਜਿਹੀ ਸੂਰਜ ਦੀ ਲੋ ਵਿੱਚ ਉਸ ਪਿੰਡ ਦੇ ਲਾਗਿਓਂ ਗੁਜ਼ਰ ਰਹੇ ਸਨ, ਝਾੜੀਆਂ ਵਿੱਚੋਂ ਲੰਘਦੇ ਜਾ ਰਹੇ ਸਨ। ਉਸੇ ਪਿੰਡ ਦੇ ਦੋ ਗੁੱਜਰ, ਇੱਕ ਦਾ ਨਾਮ ਇਤਿਹਾਸ ਵਿੱਚ ਆਇਆ ਅਲਫੂ, ਇੱਕ ਦਾ ਨਾਮ ਆਇਆ ਗੰਮੂ। ਦੋਵਾਂ ਜਣਿਆਂ ਨੇ ਬੱਗ ਛੱਡਿਆ ਚਰਨ ਵਾਸਤੇ, ਪਸ਼ੂਆਂ ਦਾ, ਮੱਝਾਂ ਗਾਵਾਂ ਦਾ ਬੱਗ ਛੱਡਿਆ। ਸਾਧ ਸੰਗਤ, ਇੱਕ ਗੁੱਜਰ ਦੀ ਨਜ਼ਰ ਪਈ, ਉਹਨੇ ਵੇਖ ਕੇ ਕਿਹਾ, ਓਏ ਅਲਫੂ, ਉਹ ਵੇਖ, ਮੈਨੂੰ ਲੱਗਦਾ ਗੁਰੂ ਗੋਬਿੰਦ ਸਿੰਘ ਜਾ ਰਹੇ ਨੇ। ਉਹਨੇ ਕਿਹਾ, ਤੈਨੂੰ ਕਿਵੇਂ ਲੱਗਦਾ? ਕਹਿਣ ਲੱਗਾ, ਮੈਂ ਕੱਲ ਪਰਸੋਂ ਦਾ ਸੁਣਨਾ, ਰੌਲਾ ਪਿਆ, ਗੁਰੂ ਗੋਬਿੰਦ ਸਿੰਘ ਇੱਧਰ ਚਮਕੌਰ ਵਿੱਚ ਆ ਗਏ ਨੇ, ਲੱਗਦਾ ਕੱਲ ਘਮਸਾਨ ਦੀ ਜੰਗ ਹੋਈ ਹੈ, ਹੋਵੇ ਨਾ ਗੁਰੂ ਗੋਬਿੰਦ ਸਿੰਘ ਹੋਣਗੇ। ਜੇ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਪਕੜ ਲਈਏ, ਸਰਹੰਦ ਦੇ ਨਵਾਬ ਨੂੰ ਜਾ ਕੇ ਦਈਏ, ਆਪਾਂ ਨੂੰ ਡਾਢਾ ਇਨਾਮ ਮਿਲੇਗਾ। ਦੋਵਾਂ ਲੋਭੀ ਗੁੱਜਰਾਂ ਨੇ ਆਪਣਾ ਬੱਗ ਛੱਡ ਦਿੱਤਾ, ਡਾਂਗਾਂ ਪਕੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਗਿਓਂ ਘੇਰ ਲਿਆ। ਆਵਾਜ਼ ਦੇ ਕੇ ਕਹਿੰਦੇ, ਮਹਾਰਾਜ ਤੁਸੀਂ ਗੁਰੂ ਗੋਬਿੰਦ ਸਿੰਘ ਹੋ? ਕਲਗੀਧਰ ਪਾਤਸ਼ਾਹ ਨੇ ਬੜੀ ਸਹਿਜ ਔਰ ਧੀਮੀ ਆਵਾਜ਼ ਵਿੱਚ ਕਿਹਾ, ਹਾਂ ਬਈ, ਮੈਨੂੰ ਹੀ ਲੋਕ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਦੱਸੋ ਤੁਹਾਨੂੰ ਕੀ ਕੰਮ ਹੈ? ਦੋਵਾਂ ਗੁੱਜਰਾਂ ਨੇ ਹੱਸ ਕੇ ਕਿਹਾ, ਮਹਾਰਾਜ ਤੁਸੀਂ ਪਕੜੇ ਗਏ ਹੋ, ਤੁਹਾਨੂੰ ਪਤਾ ਹੈ ਸਾਡਾ ਇਹ ਲੱਲ ਪਿੰਡ ਰੰਗੜ ਗੁੱਜਰਾਂ ਦਾ ਪਿੰਡ ਹੈ, ਅਸੀਂ ਤੁਹਾਨੂੰ ਘੇਰ ਲਿਆ, ਹੁਣੇ ਰੌਲਾ ਪਾਵਾਂਗੇ, ਪਿੰਡ ਇਕੱਠਾ ਕਰਾਂਗੇ, ਤੁਹਾਨੂੰ ਪਕੜ ਕੇ ਸਰਹੰਦ ਦੇ ਨਵਾਬ ਨੂੰ ਦਵਾਂਗੇ, ਇਨਾਮ ਲਵਾਂਗੇ। ਪਾਤਸ਼ਾਹ ਨੇ ਬੜੇ ਸਹਿਜ ਵਿੱਚ ਗੱਲ ਕਹੀ। ਇੱਕ ਇੱਥੇ ਨੋਟ ਕਰਿਓ ਸਾਧ ਸੰਗਤ, ਐਡੀ ਵੱਡੇ ਸਾਕੇ ਤੋਂ ਬਾਅਦ ਪਾਤਸ਼ਾਹ ਦੇ ਅੰਦਰ ਦਾ ਕੋਈ ਬਲ ਨਹੀਂ ਖੋ ਸਕਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੌਸਲਾ ਕੋਈ ਪਸਤ ਨਹੀਂ ਕਰ ਸਕਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਬਚਨ ਕਹੇ, ਉਹ ਅਲਫੂ ਤੇ ਗਾਮੂ ਨੂੰ ਕਹਿੰਦੇ ਹੋਏ, ਗੁਜਰੋ ਤੁਹਾਨੂੰ ਤੇ ਇਨਾਮ ਹੀ ਚਾਹੀਦਾ ਨਾ, ਸਰਹੰਦ ਦੇ ਨਵਾਬ ਤੋਂ ਵੀ ਲੈਣਾ, ਇਨਾਮ ਮੈਂ ਦੇ ਦਿੰਦਾ, ਪਰ ਮੇਰਾ ਰਸਤਾ ਨਾ ਰੋਕੋ, ਮੈਂ ਤੇ ਕਰਤੇ ਪੁਰਖ ਦੇ ਹੁਕਮ ਤੇ ਰਜ਼ਾ ਵਿੱਚ ਜਾ ਰਿਹਾ, ਮੇਰੇ ਰਸਤੇ ਵਿੱਚ ਰੁਕਾਵਟ ਨਾ ਪਾਓ, ਇਨਾਮ ਚਾਹੀਦਾ ਹੈ। ਪਾਤਸ਼ਾਹ ਨੇ ਖੀਸੇ ਵਿੱਚ ਹੱਥ ਪਾਇਆ। ਇਤਿਹਾਸਕਾਰ ਲਿਖਦੇ ਨੇ ਇੱਕ ਸੋਨੇ ਦੀ ਮਾਲਾ ਜਿਹੜਾ ਸਿਮਰਨਾ ਕਦੇ ਕਿਸੇ ਸੰਗਤ ਨੇ ਭੇਂਟ ਕੀਤਾ ਸੀ, ਪਿਆਰ ਵਿੱਚ ਪਾਤਸ਼ਾਹ ਨੇ ਸਾਂਭਿਆ ਹੋਇਆ ਸੀ। ਉਹ ਸੋਨੇ ਦੀ ਮਾਲਾ ਸਿਮਰਨਾ ਪਾਤਸ਼ਾਹ ਨੇ ਗੁੱਜਰਾਂ ਨੂੰ ਦੇ ਦਿੱਤਾ। ਲਓ ਅਲਫੂ ਤੇ ਗਾਮੂ, ਇੰਨਾ ਇਨਾਮ ਵਜ਼ੀਰ ਖਾਨ ਨੇ ਵੀ ਨਹੀਂ ਸੀ ਦੇਣਾ, ਆਹ ਲਓ ਤੁਹਾਡੀਆਂ ਪੁਸ਼ਤਾਂ ਰੱਜ ਕੇ ਖਾਣਗੀਆਂ। ਪਾਤਸ਼ਾਹ ਨੇ ਉਹ ਸੋਨੇ ਦੀ ਮਾਲਾ ਦੇ ਦਿੱਤੀ। ਦੋਵਾਂ ਗੁੱਜਰਾਂ ਨੇ ਸੋਨੇ ਦੀ ਮਾਲਾ ਲਈ ਬੜੇ ਖੁਸ਼ ਹੋਏ, ਕਹਿਣ ਲੱਗੇ ਡਾਢਾ ਇਨਾਮ ਮਿਲ ਗਿਆ, ਸੋਨੇ ਦਾ ਸਿਮਰਨਾ ਮਿਲ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਨੇ ਦੀ ਮਾਲਾ ਦੇ ਕੇ ਅਗਾਂਹ ਤੁਰ ਪਏ। ਅਜੇ ਦਸ ਕਦਮ ਨਹੀਂ ਗਏ, ਇਹਨਾਂ ਗੁੱਜਰਾਂ ਦੇ ਅੰਦਰ ਦਾ ਲੋਭ ਦਾ ਹਲਕ ਵਧ ਗਿਆ। ਇਹਨਾਂ ਆਪਸ ਵਿੱਚ ਦੋਵਾਂ ਗੱਲ ਕੀਤੀ, ਉਹ ਸੋਨਾ ਤੇ ਮਿਲ ਹੀ ਗਿਆ, ਗੁਰੂ ਗੋਬਿੰਦ ਸਿੰਘ ਡਰੇ ਹੋਏ ਨੇ, ਤਾਈਓ ਸਾਨੂੰ ਮਾਲਾ ਦੇ ਗਏ, ਆਪਾਂ ਘੇਰ ਲਈਏ ਤੇ ਸਰਹੰਦ ਪਕੜਾ ਕੇ ਫਿਰ ਇਨਾਮ ਵੀ ਸਰਹੰਦ ਤੋਂ ਲਵਾਂਗੇ, ਨਾਲੇ ਸਾਨੂੰ ਨਵਾਬ ਕੋਲੋਂ ਇਨਾਮ ਮਿਲੇਗਾ। ਲੋਭ ਦੇ ਮਾਰਿਆਂ ਨੇ ਫਿਰ ਭੱਜ ਕੇ ਅੱਗਿਓਂ ਘੇਰ ਲਿਆ। ਦਸਵੇਂ ਪਾਤਸ਼ਾਹ ਨੂੰ ਰੋਕ ਕੇ ਕਹਿੰਦੇ, ਰੁਕ ਜਾਓ ਮਹਾਰਾਜ, ਇਨਾਮ ਤੇ ਮਿਲ ਹੀ ਗਿਆ, ਹੁਣ ਤੁਹਾਨੂੰ ਪਕੜਾ ਕੇ ਅਸੀਂ ਸਰਕਾਰ ਕੋਲੋਂ ਵੀ ਇਨਾਮ ਲਵਾਂਗੇ। ਡਾਂਗਾਂ ਮੋਹਰੇ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰ ਲਿਆ। ਕਲਗੀਧਰ ਪਾਤਸ਼ਾਹ ਨੇ ਇੱਕ ਬਚਨ ਕਿਹਾ, ਓਏ ਅਲਫੂ ਤੇ ਗਾਮੂ, ਤੁਸੀਂ ਹੁਣ ਹਲਕ ਗਏ ਹੋ, ਗੁੱਜਰੋ ਤੁਹਾਨੂੰ ਹਲਕ ਚੜ੍ਹ ਗਿਆ। ਜਿਹੜਾ ਹਲਕ ਜਾਏ ਉਹਨੂੰ ਮਾਰਨ ਵਿੱਚ ਹੀ ਭਲਾ ਹੁੰਦਾ ਹੈ। ਸਾਧ ਸੰਗਤ, ਇਹ ਸੱਚ ਹੈ, ਮਾਲਕ ਘਰ ਵਿੱਚ ਕੁੱਤਾ ਰੱਖਦਾ, ਰੋਟੀ ਦੁੱਧ ਤੇ ਬ੍ਰੈਡ ਉਹਨੂੰ ਪਾਉਂਦਾ, ਪਰ ਜਦੋਂ ਕੁੱਤਾ ਹਲਕ ਜਾਏ ਨਾ, ਫਿਰ ਮਾਲਕ ਨੂੰ ਖੁਦ ਉਸ ਕੁੱਤੇ ਨੂੰ ਮਾਰਨਾ ਪੈਂਦਾ ਹੈ, ਨਹੀਂ ਤੇ ਹਲਕਿਆ ਕੁੱਤਾ ਪਹਿਲਾਂ ਘਰ ਦੇ ਮਾਲਕਾਂ ਨੂੰ ਵੱਢਦਾ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਲੋਭ ਇੱਕ ਹਲਕ ਹੈ, ਲੋਭੀ ਬੰਦੇ ਦਾ ਕੋਈ ਰਿਸ਼ਤਾ ਸਾਕ ਸੰਬੰਧ ਤੇ ਵਿਸ਼ਵਾਸ ਨਹੀਂ। ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਭਾਰ ਵਸਾਏ, ਅੰਤ ਕਾਲ ਤਿੱਥੈ ਧੋਹੈ ਜਿੱਥੈ ਹੱਥ ਨਾ ਪਾਏ। ਤਾਈਓ ਸਾਹਿਬ ਨੇ ਕਿਹਾ, ਹੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਰੀ ਕਾਲੋਲ ਤੇ, ਧਵੰਤ ਜੀਆਂ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲ ਤੇ। ਪਾਤਸ਼ਾਹ ਬੋਲੇ, ਤੁਸੀਂ ਹਲਕ ਗਏ ਹੋ, ਹੁਣ ਹਲਕਿਆਂ ਹੋਇਆਂ ਨੂੰ ਮਾਰਨ ਵਿੱਚ ਹੀ ਭਲਾ। ਹਜ਼ੂਰ ਨੇ ਇੱਕ ਗੱਲ ਬੜੀ ਅਫਸੋਸ ਨਾਲ ਕਹੀ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਪਰ ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕੀਤਾ ਹੈ। ਮੈਂ ਸ਼ਮਸ਼ੀਰ ਚਮਕੌਰ ਦੀ ਜੰਗ ਵਿੱਚ ਵੀ ਨਹੀਂ ਕੱਢੀ, ਪਰ ਤੁਸੀਂ ਮੈਨੂੰ ਸ਼ਮਸ਼ੀਰ ਕੱਢਣ ਤੇ ਮਜਬੂਰ ਕੀਤਾ ਹੈ। ਦੋਵਾਂ ਗੁੱਜਰਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਡਾਂਗਾਂ ਨਾਲ ਵਾਰ ਕੀਤਾ। ਕਲਗੀਧਰ ਪਾਤਸ਼ਾਹ ਨੇ ਸ਼ਮਸ਼ੀਰ ਤੇ ਰੋਕ ਲਿਆ। ਇੱਕੋ ਹੀ ਵਾਰ ਵਿੱਚ ਗੁਰੂ ਗੋਬਿੰਦ ਸਿੰਘ ਨੇ ਦੋਵੇਂ ਗੁੱਜਰ ਝਟਕਾ ਕੇ ਸੁੱਟ ਦਿੱਤੇ। ਜਦੋਂ ਦੋਵਾਂ ਦੇ ਗਲ ਵੱਢੇ ਗਏ ਨਾ, ਦਸਵੇਂ ਪਾਤਸ਼ਾਹ ਨੇ ਦੋਵੇਂ ਇੱਕ ਵਾਰ ਵਿੱਚ ਝਟਕਾ ਦਿੱਤੇ। ਫਿਰ ਉਹਨਾਂ ਦੀਆਂ ਲਾਸ਼ਾਂ ਵੱਲ ਵੇਖ ਕੇ ਬੜੇ ਅਫਸੋਸ ਨਾਲ ਕਿਹਾ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਪਰ ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕੀਤਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਚੱਲ ਕੇ ਫਿਰ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਆਏ, ਜਿੱਥੇ ਰੱਬ ਦੇ ਭਾਣੇ ਨੂੰ ਮੰਨ ਕੇ ਰੱਬ ਨਾਲ ਗੱਲ ਕਰਕੇ ਕਿਹਾ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਰੱਬ ਨਾਲ ਗੱਲਾਂ ਕੀਤੀਆਂ, ਇੱਥੇ ਬਹਿ ਕੇ ਕਿਹਾ, ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਜਦੋਂ ਆਹ ਪੰਕਤੀ ਆਈ ਨਾ, ਸੁਖੀ ਵਸੈ ਮੋਰੋ ਪਰਵਾਰਾ, ਸੁਖੀ ਵਸੈ ਮੋਰੋ ਪਰਵਾਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਵਾਰ ਨਹੀਂ ਫਿਰ ਕਈ ਵਾਰ ਪੜ੍ਹਨ ਲੱਗ ਪਏ। ਪਿਆਰੇ ਦਇਆ ਸਿੰਘ ਦੇ ਹੰਝੂ ਨਿਕਲ ਆਏ। ਮਹਾਰਾਜ ਕਿਹੜੇ ਪਰਿਵਾਰ ਦੀ ਸੁੱਖ ਮੰਗਦਾ ਹੈ? ਤੇਰੇ ਦੋ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਨੇ, ਲਾਸ਼ਾਂ ਦੇ ਕੋਲੋਂ ਲੰਘ ਕੇ ਆਏ, ਦੋ ਛੋਟਿਆਂ ਦਾ ਕੋਈ ਪਤਾ ਨਹੀਂ, ਤੇਰਾ ਪਰਿਵਾਰ ਵਿਛੜ ਗਿਆ ਹੈ, ਤਰਿਆਸੀਆਂ ਸਾਲਾਂ ਦੀ ਬੁੱਢੜੀ ਮਾਂ ਦਾ ਕੋਈ ਪਤਾ ਨਹੀਂ, ਪਰਿਵਾਰ ਕਿਹੜੇ ਦੀ ਸੁੱਖ ਮੰਗਦਾ ਹੈ? ਸੁਖੀ ਵਸੈ ਮੋਰੋ ਪਰਵਾਰਾ। ਪਾਤਸ਼ਾਹ ਨੇ ਪਿਆਰ ਨਾਲ ਕਿਹਾ, ਦਇਆ ਸਿੰਘ, ਉਹ ਮੇਰਾ ਪਰਿਵਾਰ ਥੋੜੀ ਸੀ, ਮੇਰਾ ਪਰਿਵਾਰ ਤਾਂ ਤੁਸੀਂ ਹੋ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਾਧ ਸੰਗਤ, ਆਪਣੇ ਪੁੱਤਾਂ ਦੀ ਪਰਵਾਹ ਨਹੀਂ, ਦਸਵੇਂ ਪਾਤਸ਼ਾਹ ਨੇ ਸਾਨੂੰ ਪਰਿਵਾਰ ਕਿਹਾ। ਇੱਧਰ ਦਸਵੇਂ ਪਾਤਸ਼ਾਹ ਮਾਛੀਵਾੜਿਓਂ ਤੁਰ ਪਏ, ਉਧਰ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋਵੇਂ ਫਰਜ਼ੰਦ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ। ਇਤਿਹਾਸ ਨੇ ਸੱਤ ਤੇ ਨੌ ਸਾਲ ਦੀ ਤਕਰੀਬਨ ਉਮਰ ਲਿਖੀ ਹੈ। ਤੁਸੀਂ ਬੱਚਿਆਂ ਵਾਲੇ ਬੈਠੇ ਹੋ, ਆਪਣੇ ਦਿਲਾਂ 'ਚ ਝਾਤ ਮਾਰ ਕੇ ਸੋਚਿਓ, ਸੱਤਾਂ ਸਾਲਾਂ ਦਾ ਕਿੱਡਾ ਕੁ ਹੁੰਦਾ ਬੱਚਾ, ਕੈਸੇ ਸਾਹਿਬਜ਼ਾਦੇ ਹੋਣਗੇ, ਕੈਸੇ ਹਾਲਾਤ ਹੋਣਗੇ। ਇੰਨੀ ਠੰਡ ਵਿੱਚ ਉਹ ਬੁੱਢੜੀ ਮਾਂ ਧੰਨ ਮਾਤਾ ਗੁਜਰੀ ਆਪਣੇ ਪੋਤਿਆਂ ਨੂੰ ਉਂਗਲ ਲਾ ਕੇ ਉਸ ਸਰਸਾ ਨਦੀ ਦੇ ਕੰਢੇ ਕੰਢੇ ਤੁਰਦੀ ਗਈ। ਸਾਧ ਸੰਗਤ, ਗੰਗੂ ਆਪਣੇ ਘਰ ਲੈ ਗਿਆ, ਉਹਦੇ ਅੰਦਰ ਵੀ ਲੋਭ ਦਾ ਹਲਕ ਜਾਗ ਗਿਆ, ਉਹਨੇ ਧੋਖਾ ਕਰਕੇ ਸਾਹਿਬਜ਼ਾਦੇ ਪਕੜਾ ਦਿੱਤੇ। ਹੁਣ ਇੱਥੋਂ ਦਿਨ ਗਿਣਨੇ ਸ਼ੁਰੂ ਕਰਿਓ। ਇਤਿਹਾਸਕਾਰ ਲਿਖਦੇ ਨੇ, ਇੱਕ ਰਾਤ ਕੋਤਵਾਲੀ ਮੋਰਿੰਡੇ ਦੇ ਅੰਦਰ ਭੁੱਖੇ ਰਹੇ, ਅਗਲਾ ਦਿਨ ਮੋਰਿੰਡੇ ਕੋਤਵਾਲੀ ਤੋਂ ਸਰਹੰਦ ਤੱਕ ਭੁੱਖੇ ਰਹੇ। ਸ਼ਾਮਾਂ ਪਈਆਂ, ਥੋੜੇ ਘੰਟਿਆਂ ਲਈ ਸੂਰਜ ਨਿਕਲਿਆ, ਸੂਰਜ ਡੁੱਬਦਿਆਂ ਧੁੰਦ ਫੈਲਦਿਆਂ ਦੇਰ ਨਾ ਲੱਗੀ। ਗੱਡੇ ਤੇ ਬਿਠਾਏ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੂੰ ਸਿਪਾਹੀ ਸਰਹੰਦ ਲੈ ਆਏ। ਜਦੋਂ ਸਰਹੰਦ ਪਹੁੰਚੇ, ਦਾਦੀ ਮਾਂ ਗੁਜਰੀ ਦਾ ਝੱਗਾ ਪੱਲਾ ਖਿੱਚ ਕੇ ਬਾਬਾ ਫਤਿਹ ਸਿੰਘ ਬੋਲੇ, ਸੱਤ ਸਾਲ ਦੇ ਨੇ, ਦਾਦੀ ਮਾਂ ਦਾਦੀ ਮਾਂ ਉਹ ਵੇਖੋ ਕਿੱਡੇ ਕਿੱਡੇ ਕਿਲੇ ਨਜ਼ਰ ਆਉਂਦੇ ਨੇ, ਲੱਗਦਾ ਆਪਣਾ ਆਨੰਦਪੁਰ ਸਾਹਿਬ ਆ ਗਿਆ। ਮਾਂ ਗੁਜਰੀ ਨੇ ਘੁੱਟ ਕੇ ਛਾਤੀ ਨਾਲ ਲਾਇਆ, ਨਾ ਵੇ ਲਾਲ, ਇਹ ਸਾਡਾ ਆਨੰਦਪੁਰ ਸਾਹਿਬ ਨਹੀਂ, ਇਹ ਜ਼ਾਲਮਾਂ ਦਾ ਸਰਹਿੰਦ ਹੈ। ਪੁੱਤ ਇੱਥੇ ਪਤਾ ਨਹੀਂ ਕੀ ਕੁਝ ਸਾਡੇ ਨਾਲ ਹੋਣਾ, ਇਹ ਅਨੰਦਪੁਰ ਸਾਹਿਬ ਨਹੀਂ, ਇਹ ਜ਼ਾਲਮ ਦਾ ਸਰਹੰਦ ਹੈ। ਦੋਵੇਂ ਸਾਹਿਬਜ਼ਾਦੇ, ਹਨੇਰਾ ਪਿਆ, ਕਚਹਿਰੀ ਬੰਦ ਹੋ ਚੁੱਕੀ ਸੀ। ਹੁਕਮ ਹੋਇਆ ਠੰਡੇ ਬੁਰਜ ਵਿੱਚ ਕੈਦ ਕਰ ਦਿਓ। ਆਹੀ ਠੰਡ ਦੀ ਰਾਤ, ਮਾਂ ਗੁਜਰੀ ਕੋਲ ਕਿਹੜਾ ਕੋਈ ਭਾਰਾ ਕੱਪੜਾ ਹੋਣਾ, ਕਿਵੇਂ ਆਪਣੇ ਪੋਤਿਆਂ ਨੂੰ ਠੰਡੀ ਰਾਤ ਵਿੱਚ ਮੂੰਹ ਗੋਦੀ ਵਿੱਚ ਢੱਕ ਕੇ ਬੈਠੀ ਰਹੀ। ਸਾਧ ਸੰਗਤ, ਹੁਣ ਮਾਂ ਗੁਜਰੀ ਨੇ ਇਸ ਚੀਜ਼ ਦੀ ਵਿਆਖਿਆ ਕੀਤੀ ਹੈ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਹੀ ਸੀ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ, ਮਨ ਬੇਦਿਆ ਚਰਨਾਰ ਬਿਨ, ਦਰਸ਼ਨ ਲੱਗਣਾ ਸਾਹ। ਵਿਆਖਿਆ ਕੀਤੀ, ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਬੇਪਰਵਾਹ। ਜਿਨ੍ਹਾਂ ਦੇ ਪੱਲੇ ਰੱਬ ਦੇ ਨਾਮ ਦਾ ਧਨ ਹੈ, ਉਹਨਾਂ ਨੂੰ ਠੰਡ ਵੀ ਤੋੜ ਨਹੀਂ ਸਕਦੀ। ਸਰੀਰ ਨੂੰ ਵਿਆਪੀ ਜ਼ਰੂਰ, ਮੂੰਹ ਨੂੰ ਨਿੱਘ ਮਿਲਿਆ, ਸਾਹਿਬਜ਼ਾਦੇ ਸੌਂ ਗਏ। ਇਤਿਹਾਸ ਕਹਿੰਦਾ ਸਵੇਰੇ ਦਿਨ ਚੜਿਆ, ਛੇਤੀ ਨਾਲ ਕਚਹਿਰੀ ਲੱਗ ਗਈ। ਸੂਬੇਦਾਰ ਬੜਾ ਕਾਹਲਾ ਪਿਆ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਪਕੜੇ ਗਏ ਨੇ, ਸਜ਼ਾਵਾਂ ਦਵਾਂਗਾ, ਗੁਰੂ ਗੋਬਿੰਦ ਸਿੰਘ ਦਾ ਬਦਲਾ ਲਵਾਂਗਾ। ਜਦੋਂ ਕਚਹਿਰੀ ਲੱਗੀ, ਸਿਪਾਹੀਆਂ ਨੂੰ ਕਿਹਾ ਕੱਲੇ ਸਾਹਿਬਜ਼ਾਦੇ ਲੈ ਕੇ ਆਓ, ਬੁੱਢੜੀ ਮਾਂ ਗੁਜਰੀ ਨੂੰ ਨਹੀਂ। ਜਦੋਂ ਸਾਹਿਬਜ਼ਾਦਿਆਂ ਨੂੰ ਲੈਣ ਆਏ, ਕਹਿੰਦੇ ਨੇ ਮਾਂ ਗੁਜਰੀ ਨੂੰ ਜਦੋਂ ਆ ਕੇ ਸਿਪਾਹੀ ਬੋਲੇ, ਮਾਤਾ ਤੇਰੇ ਪੋਤਿਆਂ ਨੂੰ ਕਚਹਿਰੀ ਵਿੱਚ ਬੁਲਾਇਆ ਹੈ। ਮਾਂ ਗੁਜਰੀ ਅੱਗੋਂ ਫਿਰ ਜਵਾਬ ਦਿੱਤਾ, ਵੇ ਮੇਰੇ ਪੋਤਿਆਂ ਨੂੰ ਕਚਹਿਰੀ 'ਚ ਕਿਉਂ ਸੱਦਿਆ? ਕਚਹਿਰੀ 'ਚ ਬੁਲਾਉਣੇ ਮੈਨੂੰ ਲੈ ਕੇ ਜਾਓ, ਕੋਈ ਸਵਾਲ ਪੁੱਛਣੇ ਮੇਰੇ ਤੋਂ ਪੁੱਛੋ। ਇਹ ਤੇ ਅਣਜਾਣ ਜਿਹੇ ਬੱਚੇ ਨੇ, ਨਿੱਕੇ ਨਿੱਕੇ ਮਾਸੂਮ ਬੱਚਿਆਂ ਦੀ ਉਮਰ ਕਚਹਿਰੀਆਂ ਵਿੱਚ ਜਾਣ ਦੀ ਨਹੀਂ, ਇਹਨਾਂ ਦੀ ਉਮਰ ਤਰੀਕਾਂ ਭੁਗਤਣ ਦੀ ਨਹੀਂ, ਇਹ ਕਚਹਿਰੀ ਵਿੱਚ ਕੀ ਕਰਨਗੇ? ਸਿਪਾਹੀ ਬੋਲੇ, ਸਾਨੂੰ ਨਹੀਂ ਪਤਾ ਮਾਤਾ, ਵਜ਼ੀਰ ਖਾਨ ਦਾ ਹੁਕਮ ਹੈ ਕੱਲੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਲੈ ਕੇ ਆਓ। ਤੋਰਨ ਲੱਗਿਆਂ ਮਾਂ ਗੁਜਰੀ ਨੇ ਅਰਦਾਸ ਕੀਤੀ, ਹੇ ਗੁਰੂ ਤੇਗ ਬਹਾਦਰ ਸਾਹਿਬ, ਤੇਰੇ ਪੋਤਿਆਂ ਦੀ ਉਮਰ ਕਚਹਿਰੀਆਂ ਵਿੱਚ ਜਾਣ ਦੀ ਨਹੀਂ, ਤੇਰੇ ਪੋਤਿਆਂ ਦੀ ਉਮਰ ਤਰੀਕਾਂ ਭੁਗਤਣ ਦੀ ਨਹੀਂ, ਤਰਸ ਕਿਰਪਾ ਕਰਿਓ, ਇਹ ਸਿੱਖੀ ਸਿਦਕ ਭਰੋਸੇ ਵਿੱਚ ਪੱਕੇ ਰਹਿਣ, ਇਹ ਸਿਦਕ ਨਾ ਹਾਰਨ, ਕਚਹਿਰੀ ਵਿੱਚੋਂ ਜਿੱਤ ਕੇ ਆਉਣ। ਮਾਂ ਗੁਜਰੀ ਦੀ ਅਰਦਾਸ, ਸਾਹਿਬਜ਼ਾਦਿਆਂ ਦਾ ਮਸਤਕ ਚੁੰਮਿਆ। ਇੱਕ ਗੱਲ ਕੰਨ ਵਿੱਚ ਕਹੀ, ਪੁੱਤ ਜਾਂਦਿਆਂ ਕਚਹਿਰੀ ਵਿੱਚ ਗੱਜ ਕੇ ਫਤਿਹ ਬੁਲਾਉਣੀ ਹੈ। ਦੋਵੇਂ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੇ ਸੂਬੇਦਾਰ ਦੀ ਕਚਹਿਰੀ 'ਚ ਗਏ। ਪੈਰ ਰੱਖਦਿਆਂ ਸਾਰ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿਹਰਿਆਂ ਉੱਤੇ ਮੁਸਕਰਾਹਟ ਸੀ। ਵਜ਼ੀਰ ਖਾਂ ਹੈਰਾਨ, ਕੋਲ ਖਲੋਤੇ ਕਾਜੀ ਦੇ ਹੱਥੋਂ ਮਾਲਾ ਡਿੱਗ ਗਈ। ਕਹਿਣ ਲੱਗਾ, ਯਾ ਖੁਦਾ, ਇੰਨੇ ਛੋਟੇ ਛੋਟੇ ਬੱਚੇ ਤੇ ਇੰਨਾ ਬੇਖੌਫ ਹੌਸਲਾ। ਵਜ਼ੀਰ ਖਾਂ ਉੱਚੀ ਉੱਚੀ ਖਿੜਖੜਾ ਕੇ ਹੱਸ ਪਿਆ। ਸਭ ਕੋਲ ਬੈਠੇ ਵੀ ਹੱਸਣ ਲੱਗ ਪਏ। ਕਿਸੇ ਨਾ ਪੁੱਛਿਆ ਕਿਉਂ ਹੱਸਦਾ। ਸਾਧ ਸੰਗਤ, ਇਹ ਵੱਡੇ ਰਾਜੇ ਲੋਕਾਂ ਨੇ ਇਸ ਤਰ੍ਹਾਂ ਦੇ ਬੰਦੇ ਰੱਖਣੇ ਪੈਂਦੇ ਨੇ ਚਾਪਲੂਸ। ਜੋ ਰਾਜਾ ਕਵੇ ਉਹ ਥੱਲੇ ਵਾਲੇ ਚਾਪਲੂਸੀ ਕਰਕੇ ਕਹਿਣ ਤੂੰ ਬਿਲਕੁਲ ਸਹੀ ਗੱਲ ਹੈ। ਉਹਦੇ ਹੱਸਣ ਨਾਲ ਹੱਸਣਗੇ, ਉਹਦੇ ਚੁੱਪ ਕਰਨ ਨਾਲ ਚੁੱਪ ਕਰ ਜਾਣਗੇ। ਇਹ ਦੁਨੀਆ ਦੇ ਰਾਜਿਆਂ ਦੇ ਚਾਪਲੂਸ ਲੋਕ ਨੇ। ਬੈਠੀਆਂ ਹੋਈਆਂ ਰਿਆਸਤਾਂ ਦੇ ਹੋਰ ਜਿੰਨੇ ਅਹਿਲਕਾਰ ਸਭ ਚੁੱਪ ਕਰ ਗਏ। ਵਜ਼ੀਰ ਖਾਂ ਹੱਸ ਕੇ ਚੁੱਪ ਕਰਕੇ ਫਿਰ ਬੋਲਿਆ, ਥੋੜੀ ਦੇਰ ਸੋਚ ਕੇ ਕਹਿੰਦਾ, ਮੈਂ ਤੇ ਐਵੇਂ ਹੀ ਰਾਤੀ ਸੋਚਦਾ ਰਿਹਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਸਜ਼ਾਵਾਂ ਦਵਾਂਗਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਆਹ ਸਜ਼ਾ ਦਵਾਂਗਾ। ਉਹ ਇਹ ਤੇ ਛੋਟੇ ਛੋਟੇ ਬੱਚੇ ਨੇ, ਜਾਓ ਇਹਨਾਂ ਨੂੰ ਖਾਣ ਤੇ ਖੇਡਣ ਦੀਆਂ ਚੀਜ਼ਾਂ ਦਿਓ, ਇਹ ਆਪੇ ਹੀ ਦੋ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਣਗੇ, ਆਪਣੇ ਆਪ ਮੁਸਲਮਾਨ ਹੋ ਜਾਣਗੇ। ਕਚਹਿਰੀ ਵਿੱਚੋਂ ਭੇਜ ਦਿੱਤੇ, ਸਭ ਬੰਦੇ ਸੂਬੇਦਾਰ ਦੇ ਮਗਰ ਹੱਸਦੇ ਰਹੇ। ਸਾਹਿਬਜ਼ਾਦਿਆਂ ਨੂੰ ਖਾਣ ਤੇ ਖੇਡਣ ਦੀਆਂ ਚੀਜ਼ਾਂ ਦਿੱਤੀਆਂ ਗਈਆਂ। ਇਤਿਹਾਸਕਾਰ ਲਿਖਦੇ ਨੇ, ਇੱਕ ਵੀ ਚੀਜ਼ ਨੂੰ ਖਾਣ ਵਾਸਤੇ ਸਾਹਿਬਜ਼ਾਦਿਆਂ ਚੁੱਕਿਆ ਨਹੀਂ। ਪਤਾ ਕਿਉਂ? ਭੁੱਖ ਤਾਂ ਸੀ, ਕਿਉਂਕਿ ਮੋਰਿੰਡੇ ਦੀ ਪਹਿਲੀ ਰਾਤ ਕੋਤਵਾਲੀ ਵਿੱਚ ਭੁੱਖੇ, ਦਿਨ ਪੂਰਾ ਸਰਹੰਦ ਤੱਕ ਆਉਂਦਿਆਂ ਭੁੱਖੇ, ਰਾਤ ਪੂਰੀ ਠੰਡੇ ਬੁਰਜ ਵਿੱਚ ਭੁੱਖੇ, ਅੱਜ ਤੀਜਾ ਦਿਨ ਹੈ, ਪੇਟ ਵਿੱਚ ਇੱਕ ਵੀ ਅੰਨ ਦਾ ਦਾਣਾ ਨਹੀਂ, ਫਿਰ ਵੀ ਸਾਹਿਬਜ਼ਾਦਿਆਂ ਕੋਈ ਚੀਜ਼ ਨਾ ਚੁੱਕੀ। ਕਿਉਂ? ਆਪਸ ਵਿੱਚ ਕਹਿੰਦੇ ਨੇ ਅਸੀਂ ਕਿਵੇਂ ਖਾ ਲਈਏ, ਠੰਡੇ ਬੁਰਜ ਵਿੱਚ ਸਾਡੀ ਦਾਦੀ ਭੁੱਖੀ ਬੈਠੀ ਹੈ। ਦੋਵਾਂ ਸਾਹਿਬਜ਼ਾਦਿਆਂ ਕੁਝ ਨਾ ਛਕਿਆ। ਸਿਪਾਹੀ ਖਿਡੌਣੇ ਵਿਖਾਉਣ ਲੱਗੇ, ਕਹਿੰਦੇ ਨੇ ਕਿਸੇ ਖੇਡਣ ਵਾਲੀ ਚੀਜ਼ ਵੱਲ ਮਨ ਨਾ ਗਿਆ। ਅਚਾਨਕ ਦੋ ਖਿਡੌਣੇ ਨਜ਼ਰ ਪਏ ਤੇ ਚੁੱਕ ਲਏ ਸਾਹਿਬਜ਼ਾਦਿਆਂ ਨੇ। ਇੱਕ ਲੱਕੜ ਦੀ ਤਲਵਾਰ ਚੁੱਕ ਕੇ ਕਮਰ ਕਸੇ ਵਿੱਚ ਦੇ ਲਈ, ਇੱਕ ਨੇ ਤੀਰ ਕਮਾਨ ਚੁੱਕ ਲਿਆ। ਬਾਬਾ ਫਤਿਹ ਸਿੰਘ ਤੀਰ ਛੱਡਦੇ ਨੇ, ਬਾਬਾ ਜ਼ੋਰਾਵਰ ਸਿੰਘ ਚੁੱਕ ਕੇ ਲਿਆਂਦੇ। ਇੱਕ ਦੂਜੇ ਨਾਲ ਖੇਡਣ ਲੱਗ ਪਏ। ਕਚਹਿਰੀ ਦਾ ਘੜਿਆਲ ਵੱਜਿਆ, ਸਿਪਾਹੀਆਂ ਨੂੰ ਕਿਹਾ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਏ। ਵਜ਼ੀਰ ਖਾਨ ਨੇ ਫਿਰ ਕਚਹਿਰੀ ਲਾ ਲਈ। ਸਜੀ ਕਚਹਿਰੀ ਵਿੱਚ ਫਿਰ ਕਹਿੰਦਾ ਉਹ ਇਹਨਾਂ ਕੁਝ ਖਾਧਾ ਹੈ? ਸਿਪਾਹੀ ਬੋਲੇ ਜੀ ਕੁਝ ਨਹੀਂ ਖਾਧਾ। ਖਿਡੌਣੇ ਕੋਈ ਲਏ? ਸਿਪਾਹੀਆਂ ਕਿਹਾ ਜੀ ਆਹ ਖਿਡੌਣੇ ਚੁੱਕੇ ਨੇ, ਲੱਕੜ ਦੀਆਂ ਤਲਵਾਰਾਂ ਤੇ ਤੀਰ ਕਮਾਨ। ਵਜ਼ੀਰ ਖਾਂ ਹੱਸ ਕੇ ਮਖੌਲ ਕਰਕੇ ਬੋਲਿਆ, ਓਏ ਬੱਚਿਓ, ਇਹ ਲੱਕੜ ਦੀਆਂ ਨੰਨੀਆਂ ਨੰਨੀਆਂ ਤਲਵਾਰਾਂ, ਕਿਰਪਾਨਾਂ ਤੇ ਤੀਰਾਂ ਨਾਲ ਕੀ ਕਰੋਗੇ? ਬਾਬਾ ਜ਼ੋਰਾਵਰ ਸਿੰਘ ਗੱਜ ਕੇ ਤਿੱਖੀ ਆਵਾਜ਼ 'ਚ ਬੋਲੇ, ਵਜ਼ੀਰ ਖਾਂ, ਹਮ ਗੁਰੂ ਗੋਬਿੰਦ ਕੇ ਫਰਜ਼ੰਦ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ, ਇੱਕ ਵਾਰ ਛੱਡ ਕੇ ਵੇਖ, ਜੇ ਆਪਣੀ ਆਈ ਤੇ ਆ ਗਏ ਲੱਕੜ ਦੀ ਤਲਵਾਰ ਨਾਲ ਵੀ ਤੇਰਾ ਸਿਰ ਵੱਢ ਦਿਆਂਗੇ। ਵਜ਼ੀਰ ਖਾਂ ਦਾ ਇੱਕਦਮ ਚਿਹਰਾ ਕੰਬ ਗਿਆ। ਉਹਨੇ ਕਿਹਾ ਬੜੇ ਗੁਸਤਾਖ ਬੱਚੇ ਨੇ, ਮੇਰੀ ਨਜ਼ਰ ਤੋਂ ਦੂਰ ਲੈ ਜਾਓ, ਠੰਡੇ ਬੁਰਜ ਵਿੱਚ ਭੁੱਖੇ ਰੱਖੋ, ਕੱਲ ਵੇਖਾਂਗੇ ਇਹਨਾਂ ਦੀ ਆਕੜ। ਜਦੋਂ ਦਬਕਾ ਮਾਰ ਕਚਹਿਰੀ ਚੋਂ ਤੋਰਨ ਲੱਗਾ, ਕਹਿੰਦੇ ਦੋਵੇਂ ਸਾਹਿਬਜ਼ਾਦੇ ਕਚਹਿਰੀਓਂ ਬਾਹਰ ਨਿਕਲਣ ਲੱਗੇ। ਵਜ਼ੀਰ ਖਾਂ ਕਿੰਨਾ ਡਰ ਗਿਆ ਹੋਏਗਾ। ਇਹਨੇ ਪਿੱਛੋਂ ਆਵਾਜ਼ ਮਾਰ ਕੇ ਕਿਹਾ, ਸਿਪਾਹੀਆਂ ਨੂੰ ਰੁਕ ਜਾਓ। ਸਿਪਾਹੀ ਰੁਕ ਗਏ। ਸਿਪਾਹੀਆਂ ਨੂੰ ਕਹਿੰਦਾ, ਸਾਹਿਬਜ਼ਾਦਿਆਂ ਕੋਲੋਂ ਲੱਕੜ ਦੀਆਂ ਤਲਵਾਰਾਂ ਤੇ ਤੀਰ ਕਮਾਨ ਵਾਪਸ ਲੈ ਲਓ। ਕਿਉਂ? ਇਹ ਡਰ ਗਿਆ ਕਿਤੇ ਇਹ ਸੱਚ ਨਾ ਹੋ ਜਾਏ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ ਲੱਕੜ ਦੀ ਤਲਵਾਰ ਨਾਲ ਵੀ ਸਿਰ ਕਿਵੇਂ ਵੱਢ ਸਕਦੇ। ਦੋਵੇਂ ਸਾਹਿਬਜ਼ਾਦੇ ਮਾਂ ਗੁਜਰੀ ਕੋਲ ਵਾਪਸ ਚਲੇ ਗਏ। ਪੂਰਾ ਹਾਲ ਮਾਂ ਗੁਜਰੀ ਨੇ ਪੁੱਛਿਆ। ਇਤਿਹਾਸ ਕਹਿੰਦਾ ਤਿੰਨ ਦਿਨ ਕਚਹਿਰੀ ਲੱਗਦੀ ਰਹੀ, ਤਿੰਨੇ ਦਿਨ ਡਰਾਵੇ ਦਿੰਦੇ ਰਹੇ, ਤਿੰਨੇ ਦਿਨ ਸਾਹਿਬਜ਼ਾਦਿਆਂ ਨੂੰ ਡਰਾ ਡਰਾ ਕੇ ਈਨ ਮਨਾਉਣ ਦੀ ਕੋਸ਼ਿਸ਼ ਕੀਤੀ। ਜਿੱਦਣ ਨਾ ਮੰਨੇ, ਵਜ਼ੀਰ ਖਾਨ ਨੇ ਕਿਹਾ, ਅੱਜ ਤੇ ਹੱਦ ਹੋ ਗਈ, ਇੰਨਾ ਲੰਬਾ ਸਮਾਂ ਇੰਨੇ ਛੋਟੇ ਬੱਚਿਆਂ ਨੂੰ ਰੱਖਿਆ ਨਹੀਂ ਜਾ ਸਕਦਾ। ਕਾਜੀ ਸਾਹਿਬ ਫਤਵਾ ਸੁਣਾਓ, ਇਹਨਾਂ ਦੀ ਅਲਖ ਮੁਕਾ ਦਿਓ। ਇਤਿਹਾਸ ਕਹਿੰਦਾ ਜਦੋਂ ਫਿਰ ਦੋਵਾਂ ਸਾਹਿਬਜ਼ਾਦਿਆਂ ਨੂੰ ਆਖਰੀ ਦਿਨ ਕਚਹਿਰੀ ਸੀ, ਅੱਜ ਸਾਧ ਸੰਗਤ ਮਾਂ ਗੁਜਰੀ ਨੇ ਤੋਰਨ ਲੱਗਿਆਂ ਅਰਦਾਸ ਨਹੀਂ ਕੀਤੀ। ਅੱਜ ਮਸਤਕ ਚੁੰਮਿਆ, ਦਮਾਲੇ ਸਜਾਏ, ਜਪਜੀ ਸਾਹਿਬ ਸੁਣਾਇਆ, ਤੋਰਨ ਲੱਗਿਆਂ ਅਰਦਾਸ ਨਾ ਕੀਤੀ। ਦੋਵੇਂ ਸਾਹਿਬਜ਼ਾਦੇ ਬੁਰਜ ਦੀਆਂ ਪੌੜੀਆਂ ਉਤਰੇ ਤੇ ਇੱਕ ਕਦਮ ਰੋਕ ਕੇ ਬਾਬਾ ਫਤਿਹ ਸਿੰਘ ਨੇ ਕਿਹਾ, ਦਾਦੀ ਮਾਂ, ਦਾਦੀ ਮਾਂ, ਅੱਜ ਤੂੰ ਕੁਝ ਭੁੱਲ ਗਈ ਹੈ। ਵੇ ਪੁੱਤ, ਮੈਂ ਕੀ ਭੁੱਲ ਗਈ? ਦਾਦੀ ਮਾਂ, ਅੱਜ ਤੂੰ ਅਰਦਾਸ ਨਹੀਂ ਕੀਤੀ, ਤਿੰਨ ਦਿਨ ਅਰਦਾਸ ਕਰਦੀ ਰਹੀ ਹੈ, ਮੇਰੇ ਪੋਤੇ ਜਿੱਤ ਕੇ ਵਾਪਸ ਆਉਣ, ਮੇਰੇ ਪੋਤੇ ਜਿੱਤ ਕੇ ਵਾਪਸ ਆਉਣ। ਅੱਜ ਦਾਦੇ ਦੇ ਚਰਨਾਂ 'ਚ ਅਰਦਾਸ ਕਿਉਂ ਨਹੀਂ? ਮਾਂ ਗੁਜਰੀ ਨੇ ਇੱਕ ਗੱਲ ਕਹੀ ਮਨ ਭਰ ਕੇ, ਵੇ ਮੇਰੇ ਲਾਲ, ਅੱਜ ਪਤਾ ਕਿਉਂ ਨਹੀਂ ਅਰਦਾਸ ਕੀਤੀ? ਤਿੰਨ ਦਿਨ ਮੈਂ ਮੰਗਦੀ ਰਹੀ ਮੇਰੇ ਪੋਤੇ ਜਿੱਤ ਕੇ ਵਾਪਸ ਆਉਣ। ਅੱਜ ਮੇਰਾ ਮਨ ਕਹਿੰਦਾ ਹੈ ਤੁਸੀਂ ਕਚਹਿਰੀ ਚੋਂ ਵਾਪਸ ਮੇਰੇ ਕੋਲ ਨਹੀਂ, ਸਿੱਧਾ ਦਾਦੇ ਦੀ ਗੋਦ ਵਿੱਚ ਚਲਿਆ ਜਾਣਾ। ਕਿਉਂ? ਮਾਂ ਗੁਜਰੀ ਦੀਆਂ ਅੱਖਾਂ ਦੇ ਸਾਹਮਣੇ ਇੱਟਾਂ ਸੁੱਟੀਆਂ ਜਾ ਰਹੀਆਂ ਸਨ, ਬਿਲਕੁਲ ਠੰਡੇ ਬੁਰਜ ਦੇ ਸਾਹਮਣੇ ਗਾਰਾ ਬਣਾਇਆ ਜਾ ਰਿਹਾ ਸੀ। ਇਹ ਸਾਰੀ ਪ੍ਰਕਿਰਿਆ ਸਵੇਰੇ ਸ਼ੁਰੂ ਹੋ ਗਈ ਸੀ। ਕਦੇ ਤੁਸੀਂ ਠੰਡੇ ਬੁਰਜ ਦਰਸ਼ਨ ਕਰਿਓ ਸਰਹੰਦ ਜਾ ਕੇ, ਫਤਿਹਗੜ੍ਹ ਸਾਹਿਬ ਦਰਸ਼ਨ ਕਰਿਓ, ਠੰਡੇ ਬੁਰਜ ਤੋਂ ਸਾਹਮਣੇ ਸ਼ਹੀਦੀ ਅਸਥਾਨ ਦਿਸਦਾ ਹੈ। ਇਹ ਸਵੇਰੇ ਦਿਨ ਚੜ੍ਹਦਿਆਂ ਪ੍ਰਕਿਰਿਆ ਸ਼ੁਰੂ ਹੋ ਗਈ ਸੀ। ਇੱਟਾਂ ਸੁੱਟਣੀਆਂ, ਗਾਰਾ ਬਣਾਉਣਾ ਪਹਿਲੇ ਹੀ ਸ਼ੁਰੂ ਕਰ ਦਿੱਤਾ। ਇਹ ਤੇ ਤੈਅ ਹੋ ਚੁੱਕਾ ਸੀ ਕਿ ਅੱਜ ਈਨ ਨਹੀਂ ਮੰਨੀ ਤੇ ਦੋਵਾਂ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣ ਦਿੱਤਾ ਜਾਏਗਾ। ਉੱਚੀ ਫਸੀਲ ਉੱਤੇ ਵਜ਼ੀਰ ਖਾਨ ਬੈਠ ਗਿਆ, ਨਾਲ ਉਹਦੇ ਅਹਿਲਕਾਰ ਰਿਆਸਤਾਂ ਦੇ ਲੋਕ ਬਹਿ ਗਏ।
ਤਮਾਸ਼ਬੀਨ ਲੋਕਾਂ ਨੂੰ ਢੰਡੋਰਾ ਪਿੱਟ ਕੇ ਸਰਹੰਦ ਤੋਂ ਸੱਦਿਆ ਗਿਆ। ਕਿਉਂ? ਕੱਲ ਤੋਂ ਕੋਈ ਇੰਨਾ ਹੌਸਲਾ ਨਾ ਕਰੇ ਕਿ ਮੁਗਲੀਆ ਹਕੂਮਤ ਦਾ ਵਿਰੋਧ ਕਰ ਸਕੇ। ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਇਦਾਂ ਦੀ ਸਜ਼ਾ ਦੇਣੀ। ਲੋਕਾਂ ਨੂੰ ਡਰਾਉਣ ਲਈ ਇਕੱਠਿਆਂ ਕੀਤਾ। ਇਤਿਹਾਸ ਕਹਿੰਦਾ ਦੋਵਾਂ ਸਾਹਿਬਜ਼ਾਦਿਆਂ ਨੂੰ ਉਹ ਜਗ੍ਹਾ ਤੇ ਲਿਆਂਦਾ ਜਿੱਥੇ ਅੱਜ ਸਾਧ ਸੰਗਤ ਉਹ ਸ਼ਹੀਦੀ ਅਸਥਾਨ ਕੰਧਾਂ ਵਾਲਾ ਅਸਥਾਨ ਹੈ। ਸਾਹਮਣੇ ਮਾਂ ਗੁਜਰੀ ਵੇਖਦੀ ਹੈ, ਖੱਬੇ ਹੱਥ ਉੱਚੀ ਫਸੀਲ ਤੇ ਵਜ਼ੀਰ ਖਾਨ ਬੈਠਾ ਹੈ। ਕਾਜ਼ੀ ਨੇ ਫਤਵਾ ਸੁਣਾ ਦਿੱਤਾ, ਦੋ ਜਲਾਦ ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਦੋਵਾਂ ਨੇ ਕੰਧਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ। ਦੋਵਾਂ ਪਾਸਿਓਂ ਕੰਧਾਂ ਚਿਣਦੇ ਗਏ। ਹੁਣ ਬਰੀਕ ਇੱਟ ਦੀ ਕੰਧ ਸੀ, ਵਕਤ ਲੱਗਣਾ ਸੀ। ਸਵੇਰ ਤੋਂ ਚਿਣਦਿਆਂ ਚਿਣਦਿਆਂ ਦੁਪਹਿਰ ਹੋ ਗਈ। ਸਾਹਿਬਜ਼ਾਦੇ ਪੈਰਾਂ ਤੋਂ ਲੈ ਕੇ ਗੋਡਿਆਂ, ਲੱਕ, ਪੇਟ, ਛਾਤੀ ਤੱਕ ਕੰਧਾਂ ਆਉਂਦੀਆਂ ਗਈਆਂ। ਪੰਜਾਬੀ ਦਾ ਇੱਕ ਪ੍ਰਸਿੱਧ ਵਿਦਵਾਨ ਗਿਆਨੀ ਚਰਨ ਸਿੰਘ ਸਫਰੀ ਲਿਖਦਾ ਹੈ, ਉਹ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਮਾਂ ਗੁਜਰੀ ਵੱਲ ਵੇਖ ਕੇ ਮੁਸਕਰਾ ਰਹੇ ਸਨ। ਚਿਹਰਾ ਸਿੱਧਾ ਮਾਂ ਗੁਜਰੀ ਵੱਲ ਕੀਤਾ। ਪਤਾ ਕਿਉਂ? ਕਿਤੇ ਦਾਦੀ ਦਾ ਦਿਲ ਡੋਲ ਜਾਏ, ਇੱਕ ਵਾਰ ਕੰਬ ਕੇ ਕਹਿ ਦੇ, ਵੇ ਰੁਕ ਜਾਓ, ਅਸੀਂ ਧਰਮ ਛੱਡ ਦਿੰਨੇ, ਮੇਰੇ ਪੁੱਤਰੇ ਛੱਡ ਦਿਓ। ਪਰ ਧੰਨ ਸੀ ਮਾਂ ਗੁਜਰੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ, ਚਿਹਰਿਆਂ ਉੱਤੇ ਮੁਸਕਰਾਹਟ ਹੈ, ਕੰਧਾਂ ਚਿਣਦੇ ਗਏ। ਉਹ ਵਿਦਵਾਨ ਲਿਖਦਾ, ਕਹਿੰਦਾ ਜਦੋਂ ਉਹ ਮਾਂ ਗੁਜਰੀ ਵੇਖ ਰਹੀ ਸੀ, ਇੱਕ ਜਲਾਦ ਗਾਰੇ ਤੇ ਇੱਟਾਂ ਦੇ ਭੱਜ ਨਾਲ ਠੰਡੇ ਬੁਰਜ ਕੋਲ ਗਿਆ। ਉਹ ਜਲਾਦ ਦਾ ਦਿਲ ਕੰਬਿਆ। ਇੱਟਾਂ ਫੜਾਉਣ ਵਾਲੇ ਨੇ ਮਾਂ ਗੁਜਰੀ ਨੂੰ ਜਾ ਕੇ ਕਿਹਾ, ਕਿੱਦਾਂ ਦੇ ਦਾਦੀ ਐ ਤੂੰ, ਤੇਰਾ ਦਿਲ ਨਹੀਂ ਕੰਬਦਾ? ਤੇਰੇ ਪੋਤਰੇ ਮਰ ਚੱਲੇ ਨੇ, ਇੱਕ ਵਾਰੀ ਕਹਿ ਦੇ ਧਰਮ ਛੱਡਿਆ, ਤੇਰੇ ਪੋਤੇ ਬਚ ਜਾਣਗੇ। ਜਿਹੜੀ ਗੱਲ ਉਹ ਜਲਾਦ ਨੇ ਕਹੀ, ਉਹ ਵਿਦਵਾਨ ਲਿਖਦਾ, ਕਹਿੰਦਾ ਮਾਂ ਗੁਜਰੀ ਦੇ ਕੋਲ ਭੱਜਾ ਭੱਜਾ ਇੱਕ ਗਿਆ ਜਲਾਦ ਤੇ ਕਹਿਣ ਲੱਗਾ, ਕੀ ਕਹਿੰਦਾ? ਕਹਿੰਦਾ ਦੇਖ ਮਾਂ ਗੁਜਰੀ, ਬੇਟਾ ਲਾਪਤਾ ਹੈ, ਤੇਰੇ ਪੁੱਤ ਗੁਰੂ ਗੋਬਿੰਦ ਸਿੰਘ ਦਾ ਕੋਈ ਪਤਾ ਨਹੀਂ ਕਿਸੇ ਨੂੰ। ਸੁਣਿਆ ਹੈ ਵੱਡੇ ਪੁੱਤਰੇ ਚਮਕੌਰ ਵਿੱਚ ਸ਼ਹੀਦ ਹੋ ਗਏ ਨੇ, ਪਰ ਤੇਰਾ ਪੁੱਤਰ ਪਤਾ ਨਹੀਂ ਕਿਹੜੀ ਦਿਸ਼ਾ ਵੱਲ ਚਲਾ ਗਿਆ। ਜਿਨ੍ਹਾਂ ਨੂੰ ਰੇਸ਼ਮ ਚ ਲਪੇਟ ਕੇ ਰੱਖਦੀ ਸੀ, ਵੇਖ ਇੱਟਾਂ ਚ ਲਪੇਟੇ ਗਏ ਨੇ, ਕੰਧਾਂ ਗਲੇ ਤੱਕ ਆਉਣ ਲੱਗੀਆਂ ਨੇ, ਕੁਝ ਘੜੀਆਂ ਦਾ ਹੋਰ ਵਕਤ ਰਹਿ ਗਿਆ, ਤੇਰੇ ਪੋਤਿਆਂ ਦਾ ਸਾਹ ਘੁੱਟ ਹੋ ਜਾਣਾ, ਨਾ ਮਰ ਜਾਣਾ। ਮਾਂ ਗੁਜਰੀ ਇੱਕ ਵਾਰ ਕਹਿ ਦੇ ਧਰਮ ਛੱਡਿਆ, ਤੇਰੇ ਪੋਤੇ ਬਚ ਜਾਣਗੇ। ਮਾਂ ਗੁਜਰੀ ਨੂੰ ਹੁਣ ਉਹ ਜਲਾਦ ਇਸ ਤਰ੍ਹਾਂ ਕਹਿੰਦਾ। ਅੱਗੋਂ ਫਿਰ ਮਾਂ ਗੁਜਰੀ ਨੇ ਜਵਾਬ ਦਿੱਤਾ ਉਹਨੂੰ, ਜਦੋਂ ਬਾਬਾ ਫਤਿਹ ਸਿੰਘ ਦੇ ਮੂੰਹ ਉੱਤੇ ਇੱਟਾਂ ਲਾਉਣ ਲੱਗਾ ਨਾ, ਕਿਉਂਕਿ ਸਭ ਤੋਂ ਛੋਟਾ ਕੱਦ ਬਾਬਾ ਜੋਰਾਵਰ ਸਿੰਘ ਤੋਂ ਬਾਬਾ ਫਤਿਹ ਸਿੰਘ ਦਾ ਦੋ ਸਾਲ ਛੋਟਾ ਹੈ, ਇਸ ਲਈ ਕੱਦ ਵੀ ਛੋਟਾ ਹੈ। ਪਹਿਲਾਂ ਮੂੰਹ ਬਾਬਾ ਫਤਿਹ ਸਿੰਘ ਦਾ ਲੁਕਣਾ ਸੀ, ਪਹਿਲਾਂ ਗਲ ਘੁੱਟਿਆ ਜਾਣਾ ਸੀ ਬਾਬਾ ਫਤਿਹ ਸਿੰਘ ਜੀ ਦਾ। ਕਹਿੰਦੇ ਜਦੋਂ ਆਖਰੀ ਰਦਾ ਆਉਣ ਲੱਗਾ, ਫਤਿਹ ਸਿੰਘ ਮਾਸੂਮ ਦੇ ਮੂੰਹ ਉੱਤੇ ਜਦੋਂ ਰਦਾ ਅਖੀਰਲਾ ਆਉਣ ਲੱਗਾ, ਭੱਜ ਕਾਰੇ ਦੇ ਫੇਰ ਜਲਾਦ ਭੱਜਾ, ਜਾ ਕੇ ਗੁਜਰੀ ਤਾਈਂ ਸੁਣਾਉਣ ਲੱਗਾ। ਮਾਤਾ ਗੁਜਰੀਏ ਕਿਹੋ ਜਿਹੀ ਗੁਜਰਦੀ ਏ, ਤੇਰੇ ਉੱਤੇ ਕਹਾਰੀਆਂ ਗੁਜ਼ਰ ਗਈਆਂ। ਗਿਆ ਗੁਜ਼ਰਿਆ ਸ਼ਹਿਰ ਵੀ ਆਖਦਾ ਏ, ਗੁਜਰੀ ਉੱਤੇ ਕਹਾਰੀਆਂ ਗੁਜ਼ਰ ਗਈਆਂ। ਮਾਂ ਗੁਜਰੀ ਅੱਗੋਂ ਜਵਾਬ ਦਿੱਤਾ। ਫਿਰ ਕੀ ਜਵਾਬ ਮਾਂ ਗੁਜਰੀ ਨੇ ਦਿੱਤਾ? ਵੇ ਤੂੰ ਇੱਥੋਂ ਤੱਕ ਆਏ ਜੀ ਸਦਕੇ, ਜਲਾਦ ਨੂੰ ਕਹਿੰਦੇ, ਮੇਰੇ ਅੱਖਾਂ 'ਚ ਨਮੀ ਲਿਆਉਣ ਖਾਤਰ। ਆ ਗੱਲਾਂ ਤਾਈਓ ਕਹਿੰਦੇ ਨਾ ਮੈਂ ਰੋ ਪਵਾਂ, ਤਾਈਓ ਕਹਿੰਦੇ ਨਾ ਦਾਦੀ ਦਾ ਦਿਲ ਡੋਲ ਜਾਏ। ਵੇ ਮੇਰੇ ਅੱਖਾਂ 'ਚ ਨਮੀ ਲਿਆਉਣ ਖਾਤਰ ਨਵੀਂ ਖਬਰ ਲਿਆਇਆ ਏ ਜੀ ਸਦਕੇ। ਵੇ ਜਾ ਤੂੰ ਹੁਕਮ ਮੰਨ। ਮਾਂ ਗੁਜਰੀ ਨੇ ਦਬਕਾ ਮਾਰ ਕੇ ਕਿਹਾ, ਕਹਿੰਦੀ ਵੇ ਜਾ ਤੂੰ ਹੁਕਮ ਮੰਨ, ਇਹ ਮੁਗਲੀਆ ਹਕੂਮਤ ਦਾ ਕਫਨ ਹੈ। ਜਦੋਂ ਮੇਰੇ ਪੋਤਿਆਂ ਨੇ ਕੰਧਾਂ ਵਿੱਚ ਲੁਕ ਜਾਣਾ, ਕੰਧਾਂ ਡਿੱਗਣਗੀਆਂ, ਤੁਹਾਡੀ ਮੁਗਲੀਆ ਹਕੂਮਤ ਦਫਨ ਹੋ ਜਾਏਗੀ। ਮਾਂ ਗੁਜਰੀ ਨੇ ਕਿਹਾ ਵੇ ਜਾ ਤੂੰ ਹੁਕਮ ਮੰਨ। ਕਹਿੰਦੇ ਝਿੜਕਾ ਮਾਰਿਆ ਨਾ, ਜਲਾਦ ਮੁੜ ਗਿਆ ਫਿਰ, ਤੇ ਗੁੱਸੇ ਵਿੱਚ ਦੁਖੀ ਹੋ ਕੇ ਮੁੜਿਆ। ਫਿਰ ਉਹਨੇ ਜਾ ਕੇ ਕੀ ਕੀਤਾ? ਇੱਟਾਂ ਲਾਉਂਦਾ ਬਾਬਾ ਫਤਿਹ ਸਿੰਘ ਦਾ ਮੂੰਹ ਢੱਕ ਹੋਣ ਲੱਗਾ। ਆਖਰੀ ਵਾਰ ਅੱਖਾਂ ਨਾਲ ਦਾਦੀ ਵੱਲ ਵੇਖਿਆ, ਦਾਦੀ ਨੇ ਪੋਤੇ ਵੱਲ ਵੇਖਿਆ, ਕੈਸਾ ਹਾਲਾਤ ਹੋਏਗਾ। ਦੋਵੇਂ ਸਾਹਿਬਜ਼ਾਦੇ ਕੰਧਾਂ ਵਿੱਚ ਲੁਕ ਗਏ, ਸਭ ਖਾਮੋਸ਼ ਹੋ ਗਏ, ਸਭ ਦੇ ਸਾਹ ਰੁਕ ਗਏ। ਸਾਧ ਸੰਗਤ ਇੱਕ ਟੱਕ ਦੁਨੀਆ ਵੇਖ ਰਹੀ ਸੀ, ਸਰਹੰਦ ਸੁੰਨ ਪੈ ਗਿਆ। ਕੁਝ ਮਿੰਟਾਂ ਬਾਅਦ ਅਚਾਨਕ ਕੰਧਾਂ ਡਿੱਗ ਪਈਆਂ, ਦੋਵੇਂ ਸਾਹਿਬਜ਼ਾਦੇ ਕੰਧਾਂ ਦੀਆਂ ਇੱਟਾਂ ਦੇ ਥੱਲੇ ਆ ਗਏ। ਉੱਚੀ ਫਸੀਲ ਤੇ ਬੈਠਾ ਵਜ਼ੀਰ ਖਾਂ ਬੋਲਿਆ, ਓਏ ਜਲਾਦੋ ਵੇਖੋ ਮਰ ਗਏ ਨੇ। ਦੋਏ ਜਲਾਦ ਸਾਹਿਬਜ਼ਾਦਿਆਂ ਨੂੰ ਜਾ ਕੇ ਵੇਖਣ ਲੱਗੇ, ਨਬਜ਼ਾਂ ਪਕੜ ਕੇ ਵੇਖਿਆ, ਆਵਾਜ਼ ਦੇ ਕੇ ਕਿਹਾ, ਵਜ਼ੀਰ ਖਾਨ ਜੀ ਮਰੇ ਨਹੀਂ, ਮੁਰਸ਼ਦ ਹੋ ਗਏ ਨੇ, ਸਾਹ ਹੁੱਟਣ ਨਾਲ ਬੇਹੋਸ਼ ਪੈ ਗਏ ਨੇ।
ਵਜ਼ੀਰ ਖਾਨ ਨੇ ਉੱਚੀ ਫਸੀਲ ਤੋਂ ਕਿਹਾ, ਇਹਨਾਂ ਦੀਆਂ ਸਾਹ ਵਾਲੀਆਂ ਰਗਾਂ ਵੱਢ ਦਿਓ। ਦੋਵਾਂ ਜਲਾਦਾਂ ਨੇ ਖੰਜਰ ਕੱਢੇ, ਦੋਵਾਂ ਸਾਹਿਬਜ਼ਾਦਿਆਂ ਦੇ ਗਲ ਤੋਂ ਸਾਹ ਵਾਲੀਆਂ ਰਗਾਂ ਵੱਢ ਦਿੱਤੀਆਂ। ਸ਼ਹਾਦਤ ਦਾ ਜਾਮ ਪੀ ਗਏ। ਅਸਹਿ ਕਸ਼ਟ ਸਹਾਰਦਿਆਂ ਮਾਂ ਗੁਜਰੀ ਸ਼ਹੀਦ ਹੋ ਗਏ। ਸਾਧ ਸੰਗਤ, ਅੱਜ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸ਼ਹੀਦ ਹੋਏ। ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਖਬਰ ਮਿਲੀ ਨਾ, ਇਹ ਮਹਾਰਾਜ ਤੇਰੇ ਪੋਤਰੇ ਐ, ਪੋਤੇ ਸ਼ਹੀਦ ਹੋਏ ਤੇਰੇ, ਤੇਰੇ ਪੁੱਤਰਾਂ ਨਾਲ ਆਹ ਕੁਝ ਹੋਇਆ। ਦਾਦੀ ਨੇ ਪੋਤਿਆਂ ਨੂੰ ਅੱਖਾਂ ਨਾਲ ਸ਼ਹੀਦ ਹੁੰਦਿਆਂ ਵੇਖਿਆ। ਤੇਰੇ ਪੁੱਤਾਂ ਦੀਆਂ ਸਾਹ ਵਾਲੀਆਂ ਰਗਾਂ ਵੱਢ ਦਿੱਤੀਆਂ, ਤੇਰੇ ਪੁੱਤਾਂ ਨੂੰ ਕੰਧਾਂ ਵਿੱਚ ਚਿਣਿਆ। ਸਾਰੀ ਖਬਰ ਸੁਣੀ ਪਾਤਸ਼ਾਹ ਨੇ ਬੈਠਿਆਂ ਬੈਠਿਆਂ ਕਾਹੀ ਦਾ ਬੂਟਾ ਪੁੱਟ ਕੇ ਤੀਰ ਦੀ ਨੋਕ ਨਾਲ ਕਿਹਾ, ਹੁਣ ਤੁਰਕ ਰਾਜ ਦੀ ਜੜ੍ਹ ਪੱਟੀ ਗਈ, ਹੁਣ ਤੁਰਕਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ। ਸਾਧ ਸੰਗਤ, ਪਾਤਸ਼ਾਹ ਨੇ ਇੱਕ ਗੱਲ ਮੁਸਕਰਾ ਕੇ ਕਹੀ, ਪਿਆਰੇ ਦਇਆ ਸਿੰਘ, ਅੱਜ ਮੇਰੀ ਸਭ ਤੋਂ ਵੱਡੀ ਫਤਿਹ ਹੋਈ ਹੈ। ਕਹਿੰਦੇ ਮਹਾਰਾਜ, ਹਰ ਜੰਗ ਵਿੱਚ ਤੁਹਾਡੀ ਫਤਿਹ ਹੋਈ ਹੈ, ਅੱਜ ਕਿਉਂ? ਪਾਤਸ਼ਾਹ ਕਹਿੰਦੇ ਅੱਜ ਸਭ ਤੋਂ ਵੱਡੀ ਫਤਿਹ ਹੋਈ ਹੈ। ਉਹ ਦੁਸ਼ਮਣ ਨੇ ਜ਼ੋਰ ਲਾ ਲਿਆ, ਮੇਰਾ ਸੱਤ ਸਾਲ ਦਾ ਫਤਿਹ ਸਿੰਘ ਵੀ ਡੁਲਾ ਨਹੀਂ ਸਕੇ, ਮੇਰੇ ਨੌ ਸਾਲ ਦੇ ਜੋਰਾਵਰ ਸਿੰਘ ਨੂੰ ਈਨ ਨਹੀਂ ਮਨਾ ਸਕੇ। ਅੱਜ ਮੇਰੀ ਸਭ ਤੋਂ ਵੱਡੀ ਫਤਿਹ ਹੋਈ ਹੈ। ਸਾਧ ਸੰਗਤ, ਤਾਂ ਉਹ ਅਸਥਾਨ ਦਾ ਨਾਮ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ।